ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Veera kaur 786 channel ਵਿੱਚ ਤੁਹਾਡਾ ਸਵਾਗਤ ਆ। ਅੱਜ ਆਪਾਂ ਬਣਾਵਾਂਗੇ ਚਿੱਟੇ ਛੋਲਿਆਂ ਦੀ ਸਬਜ਼ੀ। ਜਿਵੇਂ ਵਿਆਹ ਸ਼ਾਦੀਆਂ ਦੇ ਵਿੱਚ ਹਲਵਾਈ ਨਹੀਂ ਬਣਾਉਂਦੇ ਚਿੱਟੇ ਛੋਲਿਆਂ ਦੀ ਸਬਜ਼ੀ, ਆਪਾਂ ਸੇਮ ਹੀ ਉਸੇ ਤਰੀਕੇ ਨਾਲ ਹੀ ਤੇ ਆਪਾਂ ਘਰ ਵਿੱਚ ਹੀ ਤਿਆਰ ਕਰਾਂਗੇ ਚਿੱਟੇ ਛੋਲਿਆਂ ਦੀ ਸਬਜ਼ੀ। ਤੇ ਜੇਕਰ ਤੁਹਾਨੂੰ ਵੀਡੀਓ ਪਸੰਦ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਵੀ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਦਿਓ। ਚਲੋ ਫਿਰ ਆਪਾਂ ਸਬਜ਼ੀ ਬਣਾਉਣਾ ਸ਼ੁਰੂ ਕਰਦੇ ਹਾਂ। ਹਾਂਜੀ, ਸਬਜ਼ੀ ਬਣਾਉਣ ਵਾਸਤੇ ਇੱਕ ਕੌਲੀ ਆਪਾਂ ਚਿੱਟੇ ਚਣੇ ਲਏ ਆ। ਇਹਨਾਂ ਨੂੰ ਆਪਾਂ 4-5 ਘੰਟੇ ਪਹਿਲਾਂ ਭਿਉਂ ਕੇ ਰੱਖਤੇ ਸੀਗੇ ਤੇ ਹੁਣ ਆਪਾਂ ਕੁੱਕਰ ਦੇ ਵਿੱਚ ਸਬਜ਼ੀ ਬਣਾ ਕੇ ਤਿਆਰ ਕਰਾਂਗੇ। ਹਾਂਜੀ, ਹੁਣ ਕੁੱਕਰ ਦੇ ਵਿੱਚ ਆਪਾਂ ਚਣਿਆਂ ਨੂੰ ਪਾ ਦਾਂਗੇ। ਛੋਲਿਆਂ ਦੇ ਵਿੱਚ ਪਾਣੀ ਐਡ ਕਰਾਂਗੇ। ਇੱਕ ਗਲਾਸ ਆਪਾਂ ਪਾਣੀ ਦਾ ਪਾਤਾ ਗਾ। ਹਾਂਜੀ, ਤੇ ਆਪਾਂ 2 ਗਲਾਸ ਪਾਣੀ ਦੇ ਪਾਵਾਂਗੇ, ਇਦੋਂ ਆਪਾਂ ਵੱਧ ਪਾਣੀ ਨਹੀਂ ਪਾਉਂਦੇਗੇ। ਹੁਣ ਆਪਾਂ ਖੜੇ ਮਸਾਲੇ ਪਾਵਾਂਗੇ। ਇੱਕ ਪਾ ਦਾਂਗੇ ਆਪਾਂ ਤੇਜ ਪੱਤਾ, ਦਾਲਚੀਨੀ ਦਾ ਟੁਕੜਾ, ਇੱਕ ਆਪਾਂ ਪਾ ਦਾਂਗੇ ਸਾਬਤ ਵੱਡੀ ਇਲਾਇਚੀ, ਤੇ ਆਪਾਂ ਇਹਨੂੰ ਥੋੜੀ ਨਾ ਖੋਲ ਕੇ ਜੇ ਪਾ ਦਾਂਗੇ, ਜਿਹੜਾ ਫਲੇਵਰ ਵਧੀਆ ਆਵੇ। ਤੇ 4-5 ਆਪਣੇ ਕੋਲੇ ਹੈਗੇ ਆ ਲੌਂਗ, ਇਹ ਵੀ ਆਪਾਂ ਐਡ ਕਰ ਦਾਂਗੇ। ਨਮਕ ਪਾਵਾਂਗੇ ਆਪਾਂ ਸਵਾਦ ਅਨੁਸਾਰ। ਥੋੜੀ ਜਿਹੀ ਆਪਾਂ ਪਾ ਦਾਂਗੇ ਹਲਦੀ, ਚਣਿਆਂ ਨੂੰ ਕਲਰ ਵਧੀਆ ਆ ਜਾਊਗਾ। ਤੇ ਹੁਣ ਆਪਾਂ ਸਾਰਾ ਸਮਾਨ ਚੰਗੀ ਤਰ੍ਹਾਂ ਕਰਤਾ ਮਿਕਸ। ਹੁਣ ਆਪਾਂ ਕੁੱਕਰ ਦਾ ਢੱਕਣ ਲਾ ਦਿੰਦੇ ਹਾਂ। ਕੁੱਕਰ ਦਾ ਆਪਾਂ ਢੱਕਣ ਲਾਤਾ ਤੇ ਹੁਣ ਆਪਾਂ ਸੀਟੀ ਵੀ ਲਾ ਦਾਂਗੇ। ਹਾਂਜੀ, ਕੁੱਕਰ ਨੂੰ ਹੁਣ ਆਪਾਂ ਗੈਸ ਦੇ ਉੱਪਰ ਧਰਤਾ ਗਾ ਤੇ ਆਪਾਂ 5 ਸੀਟੀਆਂ ਦਵਾਵਾਂਗੇ ਚਣਿਆਂ ਨੂੰ। 5 ਸੀਟੀਆਂ ਬਾਅਦ ਇਹ ਨਰਮ ਹੋ ਜਾਣਗੇ ਚਣੇ। ਹਾਂਜੀ, ਸਬਜ਼ੀ ਵਾਸਤੇ 3 ਪਿਆਜ਼ ਲਏ ਆ, ਇੱਕ ਹਰੀ ਮਿਰਚ ਲਈ ਆ, ਥੋੜ੍ਹਾ ਜਿਹਾ ਆਪਾਂ ਅਦਰਕ ਲੈਤਾ ਗਾ ਤੇ ਥੋੜ੍ਹਾ ਜਿਹਾ ਆਪਾਂ ਲਸਣ ਲੈਤਾ ਤੇ 2 ਆਪਾਂ ਟਮਾਟਰ ਲੈਤੇ। ਇਹਨਾਂ ਸਾਰੀਆਂ ਚੀਜ਼ਾਂ ਦਾ ਆਪਾਂ ਪੇਸਟ ਬਣਾ ਕੇ ਤਿਆਰ ਕਰ ਲਾਂਗੇ। ਹਾਂਜੀ, ਹੁਣ ਆਪਾਂ ਇੱਕ ਮਿਕਸੀ ਵਾਲਾ ਜੱਗ ਲੈ ਲਿਆ ਤੇ ਹੁਣ ਪਿਆਜ਼ ਨੂੰ ਆਪਾਂ ਕੱਟ ਕੇ ਤੇ ਮਿਕਸੀ ਵਾਲੇ ਜੱਗ ਦੇ ਵਿੱਚ ਪਾ ਦਾਂਗੇ। ਇਸ ਤਰ੍ਹਾਂ ਆਪਾਂ ਮੋਟੇ-ਮੋਟੇ ਪੀਸ ਕੱਟ ਲਾਂਗੇ। ਇਹਨਾਂ ਨੂੰ ਆਪਾਂ 2 ਵਾਰੀ ਕਰਕੇ ਪੀਸ ਲਾਂਗੇ, ਕਿਉਂਕਿ ਇਹ ਜੱਗ ਛੋਟਾ ਹੈਗਾ ਤੇ ਸਮਾਨ ਆਪਣੇ ਕੋਲੇ ਜ਼ਿਆਦਾ ਹੈਗਾ। ਇਹਨਾਂ ਨੂੰ 2 ਵਾਰੀ ਆਪਾਂ ਕਰਕੇ ਪੀਸ ਲਾਂਗੇ। ਹਾਂਜੀ, ਟਮਾਟਰਾਂ ਦਾ ਵੀ ਆਪਾਂ ਪੇਸਟ ਬਣਾ ਕੇ ਤਿਆਰ ਕਰ ਲਿਆ ਗਾ ਤੇ ਪਿਆਜ਼ ਲਸਣ ਦਾ ਵੀ ਆਪਾਂ ਪੇਸਟ ਬਣਾ ਕੇ ਤਿਆਰ ਕਰ ਲਿਆ। ਦੋਨੇ ਆਪਾਂ ਪੇਸਟ ਬਣਾ ਕੇ ਤਿਆਰ ਕਰ ਲਏ ਆ। ਹਾਂਜੀ, ਛੋਲਿਆਂ ਨੂੰ ਆਪਾਂ 5 ਸੀਟੀਆਂ ਦਵਾ ਲਈਆਂ ਤੇ ਹੁਣ ਆਪਾਂ ਕੁੱਕਰ ਦਾ ਢੱਕਣ ਖੋਲ ਦਿੰਨੇ ਆ। ਤੇ ਹੁਣ ਆਪਾਂ ਛੋਲਿਆਂ ਨੂੰ ਥੋੜਾ ਚੈੱਕ ਕਰ ਲੈਂਦੇ ਆ ਵੀ ਨਰਮ ਹੋ ਗਏ ਆ ਕਿ ਨਹੀਂ। 5 ਸੀਟੀਆਂ ਨਾਲ ਛੋਲੇ ਬਿਲਕੁਲ ਨਰਮ ਹੋ ਗਏ, ਤੁਸੀਂ ਦੇਖ ਸਕਦੇ ਆ। ਤੇ ਹੁਣ ਜਿਹੜੇ ਖੜੇ ਮਸਾਲੇ ਸੀਗੇ ਤੇ ਉਹ ਆਪਾਂ ਕੱਢ ਦਿੰਨੇ ਆ ਬਾਹਰ ਖੜੇ ਮਸਾਲਿਆਂ ਨੂੰ, ਕਿਉਂਕਿ ਇਹਨਾਂ ਦਾ ਫਲੇਵਰ ਹੁਣ ਛੋਲਿਆਂ ਦੇ ਵਿੱਚ ਆ ਗਿਆ।
ਛੋਲਿਆਂ ਨੂੰ ਆਪਾਂ ਇੱਕ ਵੱਡੇ ਭਾਂਡੇ ਦੇ ਵਿੱਚ ਸਣੇ ਪਾਣੀ ਆਪਾਂ ਕੱਢ ਲਿਆ ਗਾ ਤੇ ਹੁਣ ਆਪਾਂ ਬਣਾਵਾਂਗੇ ਇਹਦੀ ਸਬਜ਼ੀ। ਬਣਾਉਣ ਵਾਸਤੇ ਆਪਾਂ ਕੜਾਹੀ ਨੂੰ ਗੈਸ ਦੇ ਉੱਪਰ ਰੱਖ ਲਿਆ ਤੇ ਕੜਾਹੀ ਦੇ ਵਿੱਚ ਆਪਾਂ ਅੱਧੀ ਕੜਛੀ ਸਰ੍ਹੋਂ ਦਾ ਤੇਲ ਪਾ ਦਾਂਗੇ। ਤੇਲ ਗਰਮ ਹੋ ਗਿਆ, ਅੱਧਾ ਚਮਚ ਪਾ ਦਾਂਗੇ ਸਾਬਤ ਜੀਰਾ। ਹੁਣ ਆਪਾਂ ਪਾ ਦਾਂਗੇ ਪਿਆਜ਼ ਦਾ ਪੇਸਟ। ਪਿਆਜ਼ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਾਂਗੇ, 3-4 ਮਿੰਟ ਵਾਸਤੇ ਆਪਾਂ ਇਹਨੂੰ ਭੁੰਨਾਂਗੇ। ਜੇ ਪਿਆਜ਼ ਚੰਗੀ ਤਰ੍ਹਾਂ ਭੁੰਨਿਆ ਹੋਊਗਾ ਤਾਂ ਸਬਜ਼ੀ ਫੇਰ ਹੀ ਟੇਸਟੀ ਬਣੂਗੀ। ਪਿਆਜ਼ ਨੂੰ ਚੰਗੀ ਤਰ੍ਹਾਂ ਭੁੰਨ ਲਿਆ ਤੇ ਹੁਣ ਆਪਾਂ ਪਾ ਦਾਂਗੇ ਟਮਾਟਰਾਂ ਦਾ ਪੇਸਟ। ਇਹਨੂੰ ਵੀ ਆਪਾਂ ਹੁਣ ਪਿਆਜ਼ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਹੁਣ ਆਪਾਂ ਮਸਾਲੇ ਐਡ ਕਰਾਂਗੇ। ਅੱਧਾ ਚਮਚ ਪਾ ਦਾਂਗੇ ਹਲਦੀ ਦਾ ਤੇ ਗੈਸ ਆਪਾਂ ਥੋੜ੍ਹਾ ਜਿਹਾ ਸਲੋ ਕਰ ਦਿੰਨੇ ਆ। ਅੱਧਾ ਕੁ ਚਮਚ ਪਾ ਦਾਂਗੇ ਪੀਸੀ ਲਾਲ ਮਿਰਚ। ਅੱਧਾ ਚਮਚ ਪਾ ਦਾਂਗੇ ਧਨੀਆ ਪਾਊਡਰ ਦਾ। ਅੱਧਾ ਚਮਚ ਪਾ ਦਾਂਗੇ ਅਮਚੂਰ ਪਾਊਡਰ ਤੇ ਥੋੜ੍ਹਾ ਜਿਹਾ ਪਾ ਦਾਂਗੇ ਆਪਾਂ ਕਾਲਾ ਨਮਕ। ਅੱਧਾ ਚਮਚ ਪਾ ਦਾਂਗੇ ਆਪਾਂ ਗਰਮ ਮਸਾਲਾ। ਹੁਣ ਇਹਨਾਂ ਚੀਜ਼ਾਂ ਨੂੰ ਆਪਾਂ ਮਿਕਸ ਕਰ ਦਿੰਨੇ ਆ ਤੇ 2 ਕੁ ਚਮਚ ਆਪਾਂ ਪਾਣੀ ਦੇ ਐਡ ਕਰ ਦਿੰਨੇ ਆ, ਜਿਹੜੇ ਮਸਾਲੇ ਆਪਣੇ ਮੱਚਣ ਨਾ। ਹੁਣ ਗੈਸ ਰੱਖਾਂਗੇ ਆਪਾਂ ਮੀਡੀਅਮ। ਤੇ ਥੋੜ੍ਹੀ ਜਿਹੀ ਆਪਾਂ ਪਾ ਦਾਂਗੇ ਕਸੂਰੀ ਮੇਥੀ। ਇਹਨੂੰ ਵੀ ਆਪਾਂ ਹੁਣ ਤੜਕੇ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਮਸਾਲੇ ਆਪਣੇ ਚੰਗੀ ਤਰ੍ਹਾਂ ਹੁਣ ਭੁੱਜ ਗਏ ਆ ਤੇ ਹੁਣ ਆਪਾਂ ਛੋਲੇ ਐਡ ਕਰਾਂਗੇ ਸਣੇ ਪਾਣੀ। ਹੁਣ ਆਪਾਂ ਤੜਕੇ ਦੇ ਵਿੱਚ ਚੰਗੀ ਤਰ੍ਹਾਂ ਹੁਣ ਛੋਲਿਆਂ ਨੂੰ ਮਿਕਸ ਕਰ ਦਾਂਗੇ। ਜਿਸ ਹਿਸਾਬ ਨਾਲ ਤੁਸੀਂ ਛੋਲਿਆਂ ਦੇ ਵਿੱਚ ਤਰੀ ਰੱਖਣੀ ਹੈ, ਉਸੇ ਹਿਸਾਬ ਨਾਲ ਤੁਸੀਂ ਪਾਣੀ ਐਡ ਹੋਰ ਵੀ ਕਰ ਸਕਦੇ ਆ, ਪਰ ਮੈਂ ਪਾਣੀ ਹੋਰ ਨਹੀਂ ਪਾਉਂਦੀ ਗੀ, ਕਾਫੀ ਆ ਪਾਣੀ ਛੋਲਿਆਂ ਦੇ ਵਿੱਚ, ਕਿਉਂਕਿ ਮੈਂ ਪਹਿਲਾਂ ਹੀ 2 ਗਲਾਸ ਪਾਣੀ ਦੇ ਪਾਤੇ ਸੀਗੇ। ਤੇ ਬਾਕੀ ਫਿਰ ਹਲਵਾਈ ਵੀ ਘੱਟ ਹੀ ਪਾਣੀ ਪਾਉਂਦੇ ਹੈਗੇ ਆ, ਥੋੜ੍ਹੇ ਪਾਣੀ ਦੇ ਵਿੱਚ ਗ੍ਰੇਵੀ ਵਧੀਆ ਰੱਖਦੇ ਸੰਘਣੀ ਸੰਘਣੀ, ਤੇ ਸਬਜ਼ੀ ਉਹ ਵਧੀਆ ਬਣਾਉਂਦੇ ਆ। ਸੇਮ ਹੀ ਆਪਾਂ ਉਸੇ ਤਰੀਕੇ ਨਾਲ ਸਬਜ਼ੀ ਬਣਾ ਕੇ ਤਿਆਰ ਕੀਤੀ ਆ। ਤੇ ਹੁਣ ਆਪਾਂ ਗੈਸ ਨੂੰ ਕਰ ਦਾਂਗੇ ਮੀਡੀਅਮ ਤੇ ਆਪਾਂ ਢੱਕ ਕੇ ਰੱਖ ਦਾਂਗੇ ਤੇ ਵਿੱਚ ਦੀ ਇੱਕ ਅੱਧੀ ਵਾਰ ਆਪਾਂ ਚੈੱਕ ਜ਼ਰੂਰ ਕਰ ਲਾਂਗੇ ਸਬਜ਼ੀ ਨੂੰ। ਹਾਂਜੀ, ਹੁਣ ਆਪਾਂ ਕੜਾਹੀ ਤੇ ਢੱਕਣ ਲਾਹ ਦਿੰਨੇ ਆ ਤੇ ਇੱਕ ਦੋ ਵਾਰੀ ਮੈਂ ਸਬਜ਼ੀ ਨੂੰ ਚੈੱਕ ਜ਼ਰੂਰ ਕੀਤਾ ਸੀਗਾ ਤੇ ਹੁਣ ਆਪਾਂ ਕੜਛੀ ਫੇਰ ਮਾਰ ਦਿੰਨੇ ਆ।
ਹਾਂਜੀ, ਸਬਜ਼ੀ ਆਪਣੀ ਬਣ ਕੇ ਰੈਡੀ ਹੈ। ਬਸ ਇੰਨੀ ਆਪਾਂ ਤਰੀ ਰੱਖਣੀ ਆ ਸਬਜ਼ੀ ਦੇ ਵਿੱਚ, ਕਿਉਂਕਿ ਜਦੋਂ ਠੰਡੀ ਹੋ ਗਈ ਸਬਜ਼ੀ ਤੇ ਇਸ ਤੋਂ ਵੀ ਜ਼ਿਆਦਾ ਇਹ ਸੰਘਣੀ ਹੋ ਜੂਗੀ। ਤੇ ਹੁਣ ਆਪਾਂ ਗੈਸ ਕਰ ਦਾਂਗੇ ਬੰਦ ਤੇ ਹੁਣ ਆਪਾਂ ਸਬਜ਼ੀ ਵਾਸਤੇ ਬਣਾਵਾਂਗੇ ਤੜਕਾ। ਤੜਕੇ ਵਾਸਤੇ ਆਪਾਂ ਫਰਾਈ ਪੈਨ ਗੈਸ ਦੇ ਉੱਪਰ ਰੱਖਤਾ ਗਾ ਤੇ ਹੁਣ ਆਪਾਂ ਪਾ ਦਾਂਗੇ 1 ਚਮਚ ਘਿਓ ਦਾ, ਦੋ ਪਾ ਦਾਂਗੇ ਸਾਬਤ ਲਾਲ ਮਿਰਚਾਂ ਤੇ ਥੋੜ੍ਹੀ ਜਿਹੀ ਪਾ ਦਾਂਗੇ ਆਪਾਂ ਕਸ਼ਮੀਰੀ ਲਾਲ ਮਿਰਚ। ਬਸ ਗੈਸ ਕਰ ਦਾਂਗੇ ਆਪਾਂ ਬੰਦ ਤੇ ਹੁਣ ਆਪਾਂ ਸਬਜ਼ੀ ਦੇ ਵਿੱਚ ਇਸ ਤੜਕੇ ਨੂੰ ਪਾ ਦਾਂਗੇ। ਫੋਟੋ ਖਿੱਚਣੀ। ਹਾਂਜੀ, ਤੜਕੇ ਨੂੰ ਆਪਾਂ ਸਬਜ਼ੀ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦਿੰਦੇ ਹਾਂ। ਤੁਸੀਂ ਦੇਖ ਸਕਦੇ ਹੋ, ਬਿਲਕੁਲ ਆਪਾਂ ਵਿਆਹ ਸ਼ਾਦੀਆਂ ਵਾਲੀ ਹਲਵਾਈ ਸਟਾਈਲ ਦੇ ਵਿੱਚ ਸਬਜ਼ੀ ਬਣਾ ਕੇ ਤਿਆਰ ਕੀਤੀ ਆ। ਤੁਸੀਂ ਪੂਰੀਆਂ ਦੇ ਨਾਲ ਖਾਇਓ, ਚਾਹੇ ਤੁਸੀਂ ਤੰਦੂਰੀ ਰੋਟੀ ਦੇ ਨਾਲ ਖਾਇਓ, ਪਰੌਂਠੇ ਦੇ ਨਾਲ ਖਾਇਓ, ਸਬਜ਼ੀ ਟੇਸਟੀ ਲੱਗੂਗੀ। ਤੇ ਤੁਸੀਂ ਵੀ ਘਰ ਵਿੱਚ ਇਸ ਤਰੀਕੇ ਨਾਲ ਜ਼ਰੂਰ ਬਣਾ ਕੇ ਦੇਖਿਓ। ਜੇਕਰ ਤੁਹਾਨੂੰ ਵੀਡੀਓ ਪਸੰਦ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟ ਕਰਨਾ ਨਾ ਭੁੱਲਿਓ। ਮਿਲਦੇ ਹਾਂ ਕਿ ਆਪਾਂ ਨਵੀਂ ਰੈਸਪੀ ਦੇ ਨਾਲ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।